ਆਪਦੀ ਗੱਲ ਕਰ, ਕਿੰਨੀ ਦੇਰ ਰਿਹਾ ਸੀ ਬਾਰਡਰ ਤੇ?
ਸਰ, ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੇ।
ਕਿੰਨੀ ਦੇਰ ਰਿਹਾ ਸੀ? ਆਪਣੀ ਗੱਲ ਕਰ।
ਇਹ ਇਹ ਇਹ- ਇਹ ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆ ਦੇਖੋ ਜੀ, ਮੰਤਰੀ ਸਾਹਿਬ ਗੱਲ
ਇੱਕ ਮਿੰਟ।
ਤੋਂ ਪਹਿਲੀ ਬੇਨਤੀ ਇਹ ਹੈ ਕਿ ਡਾਕਟਰ ਸਾਹਿਬ, ਤੁਸੀਂ ਉਰੇ ਪਹੁੰਚੇ, ਸਭ ਤੋਂ ਪਹਿਲਾਂ ਨਾਰਾ ਲੱਗਿਆ ਇਨਕਲਾਬ ਜਿੰਦਾਬਾਦ। ਅਸੀਂ ਵੀ ਤੁਹਾਡੇ ਨਾਲ ਲਾਉਣ ਨੂੰ ਤਿਆਰ ਆ ਇਨਕਲਾਬ ਜਿੰਦਾਬਾਦ, ਪਰ ਸਵਾਲ ਇਹ ਆ ਕਿ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੀ ਸਰਕਾਰ ਸਾਮਰਾਜਵਾਦ ਮੁਰਦਾਬਾਦ ਕਿਉਂ ਨਹੀਂ ਕਹਿੰਦੀ ਜੀ? ਤੁਸੀਂ ਨਾਰਾ ਲਾਓ ਜੀ, ਨਾਰਾ ਲਾਓ ਸਾਮਰਾਜਵਾਦ ਮੁਰਦਾਬਾਦ ਦਾ ਜੀ।
ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਮੈਂ ਤਾਂ ਹਮੇਸ਼ਾ ਲਵਾਉਣਾ।
ਇਹ ਪੰਡਾਲਾਂ 'ਚ ਤੁਸੀਂ ਆਉਂਦੇ ਲਵਾਇਆ ਕਰੋ ਜੀ।
ਮੈਂ ਲਵਾਨਾ, ਹਰ ਥਾਂ ਤੇ ਲਵਾਨਾ।
ਦੂਜੀ ਬੇਨਤੀ ਤੇ ਦੂਜਾ ਸਵਾਲ ਸਾਡਾ ਕਿ ਹਾਂ ਚਲੋ, ਪਹਿਲਾ ਸਵਾਲ ਸਾਡਾ ਇਹ ਆ ਕਿ ਚੌਂਕੇ ਪਿੰਡ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਸ਼ਾਇਦ ਜਾਣਕਾਰੀ ਦੇ ਵਿੱਚ ਹੋਵੋਗੇ ਕਿ ਉੱਥੇ ਟੀਚਰਾਂ ਦੇ ਉੱਤੇ ਤਸ਼ੱਦਦ ਹੋਇਆ, ਨਾਲ ਜਥੇਬੰਦੀ ਵੀ ਬੈਠੀ ਸੀ। ਪ੍ਰੈਗਨੈਂਟ ਸਾਡੀਆਂ ਭੈਣਾਂ ਦੇ ਢਿੱਡਾਂ 'ਚ ਲੱਤਾਂ ਮਾਰੀਆਂ ਗਈਆਂ। ਅਹ ਤੇਰਾਂ ਮਹੀਨੇ ਦੀ ਬੱਚੀ ਨੂੰ ਦੋ ਦਿਨ ਦੇ ਲਈ ਜੇਲ੍ਹ ਦੇ ਵਿੱਚ ਰੱਖਿਆ ਗਿਆ, ਉਹਨੂੰ ਫੀਵਰ ਹੋਣ ਤੇ ਦਵਾਈ ਨਹੀਂ ਲਈ ਗਈ। ਕਾਰਨ ਕੀ ਸੀ? ਉੱਥੇ ਬਠਿੰਡੇ ਦੇ ਡੀਸੀ ਸਾਹਿਬ ਨੇ ਬਕਾਇਦਾ ਉੱਥੇ ਜਿਹੜੀ ਆਦਰਸ਼ ਸਕੂਲ ਦੀ ਮੈਨੇਜਮੈਂਟ ਦੇ ਬਾਰੇ ਇਨਕੁਆਇਰੀ ਵੀ ਹੋਈ, ਉਹਦੇ ਵਿੱਚ ਵੀ ਮੈਨੇਜਮੈਂਟ ਗਲਤ ਸਾਬਤ ਹੋਈ ਸੀ, ਪਰ ਫੇਰ ਵੀ ਸਰਕਾਰ ਨੇ ਟੀਚਰਾਂ ਤੇ ਤਸ਼ੱਦਦ ਕਰਿਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਇਹ ਪੁਲਿਸ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ? ਇਹਨਾਂ ਤਸ਼ੱਦਦ ਇਹਨਾਂ ਸਕੂਲਾਂ ਦੇ ਵਿੱਚ ਜਿਹੜਾ ਪ- ਪ੍ਰਸ਼ਾਸਨ ਲਗਾਤਾਰ ਖਾਣੇ ਖਾ ਰਿਹਾ, ਉਹਨਾਂ ਤੇ ਕਾਰਵਾਈ ਕਦੋਂ ਕਰੂਗੀ ਤੇ ਸਾਡੇ ਡੰਡੇ ਮਾਰਨ ਤੋਂ ਕਦੋਂ ਬੰਦ ਕਰਨਗੇ ਜੀ?
ਦੇਖੋ, ਤੁਸੀਂ ਕਿਸਾਨ ਯੂਨੀਅਨ ਦੇ ਲੀਡਰ ਸੀ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਹਿਲਾਂ ਤੁਸੀਂ ਜਿਹੜੇ ਕਿਸਾਨੀ ਮਸਲੇ ਨਾਲ ਸੰਬੰਧਿਤ ਹੈ, ਮੈਂ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗਾ। ਤੁਸੀਂ ਮੇਰੇ ਕੋਲੋਂ ਕਿਸੇ ਇਨਸੀਡੈਂਸ ਬਾਰੇ, ਤੁਸੀਂ ਕਿਸੇ ਵੀ ਮਸਲੇ ਤੇ ਮੇਰੇ ਤੋਂ ਸਵਾਲ ਪੁੱਛ ਸਕਦੇ ਹੋ, ਮੈਂ ਉਹਦੀ ਜਾਣਕਾਰੀ ਲੈ ਕੇ ਫਿਰ ਤੁਹਾਨੂੰ ਜਵਾਬ ਦੇ ਦਾਂਗਾ ਉਹਦਾ। ਲੇਕਿਨ ਅੱਜ ਜਿਹੜਾ ਹੈਗਾ, ਤੁਸੀਂ ਜਿਹੜੇ ਕਿਸਾਨੀ ਨਾਲ ਸੰਬੰਧਿਤ ਹੈ, ਜੋ ਮਰਜ਼ੀ ਸਵਾਲ ਪੁੱਛੋ।
ਤੁਸੀਂ ਸਰ
ਮੈਂ
ਤੁਸੀਂ ਇਹ ਕਿਸੇ ਗੱਲ ਸੁਣੋ, ਬਹਿ ਜਾਓ ਜਰਾ, ਬਹਿ ਜਾਓ ਜਰਾ।
ਤੁਸੀਂ ਹੁਣ ਨਾਰਾ ਲਾਇਆ ਜੀ, ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ, ਉਹ ਮੁਲਾਜ਼ਮ ਸੀ ਟੀਚਰ ਜੀ।
ਮੈਂ ਬਿਲਕੁਲ ਠੀਕ ਹੈ ਜੀ।
ਟੀਚਰ ਮੁਲਾਜ਼ਮ ਸੀ।
ਤੁਸੀਂ ਪਹਿਲਾਂ ਮੈਂ ਕੀ ਕਿਹਾ ਸੀ? ਪਹਿਲਾਂ ਕਿਸਾਨ, ਫਿਰ ਮਜ਼ਦੂਰ,
ਮਜ਼ਦੂਰ, ਮੁਲਾਜ਼ਮ। ਫਿਰ ਤੁਸੀਂ ਮੁਲਾਜ਼ਮਾਂ ਨੂੰ ਪਿੱਛੇ ਰੱਖਦੇ ਹੋ ਸਰ?
ਯਾਰ, ਸੁਣ ਲਓ ਗੱਲ। ਉਹ ਦੋ ਮਿੰਟ ਗੱਲ ਸੁਣ ਲਓ ਇੱਕ ਮਿੰਟ। ਫਿਰ ਦੁਕਾਨਦਾਰ, ਫਿਰ ਮੁਲਾਜ਼ਮ, ਇਹਨਾਂ ਸਾਰਿਆਂ ਨੇ ਤੁਹਾਡਾ ਉੱਥੇ ਤੇ ਜਿਹੜਾ ਸਾਥ ਦਿੱਤਾ ਸੀਗਾ। ਜੇ ਤੁਸੀਂ ਏਦਾਂ ਸਵਾਲ ਪੁੱਛਣੇ ਆ ਨਾ ਜੀ, ਮੇਰਾ ਤੁਹਾਨੂੰ ਸਵਾਲ ਹੈ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਲੈ ਕੇ ਲਾਲ ਕਿਲੇ 'ਚ ਵੜ ਗਏ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਉਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ, ਉਹਨਾਂ ਨੂੰ ਤੁਸੀਂ ਕੀ ਕੀਤਾ?
ਉਗਰਾਹਾਂ ਜਥੇਬੰਦੀ ਲਾਲ ਕਿਲੇ 'ਚ ਬੜੀ ਨਹੀਂ ਜੀ
ਤੁਸੀਂ ਕੀ ਕੀਤਾ?
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਮਾਈਕ ਦੇਵੋਗੇ ਜੀ?
ਹੁਣ ਤੱਕ।
ਬਾਕੀ ਦੇ
ਜਵਾਬ ਦਿੰਦੇ ਜੀ ਤੁਹਾਡੇ।
ਸੁਣ ਲਓ ਗੱਲ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ।
ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ।
ਉਹ ਉਜਾਗਰ ਸਿੰਘ ਉਗਰਾਹਾਂ ਮੇਰਾ ਭਰਾ ਆ, ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ। ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ। ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ। ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ। ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ। ਤੁਸੀਂ ਉਹਨਾਂ ਨੂੰ ਪਾਸੇ ਕਰਤਾ, ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ, ਜਿਹੜੇ ਲਾਲ ਕਿਲੇ ਵਾਲੇ ਸੀ, ਜਿਹਨਾਂ ਨੇ ਸਾਡੇ ਬੱਚੇ ਮਰਵਾਏ।
ਸਰ, ਜਵਾਬ
ਤੁਸੀਂ ਕਿਸਾਨੀ ਦਾ ਸਵਾਲ ਪੁੱਛੋ।
ਲਿਆਓ ਮਾਈਕ ਤਾਂ ਦਿਓ ਜੀ।
ਸਰ, ਮਾਈਕ।
ਇੱਕ ਬੰਦੇ ਨੂੰ ਮਿਲੇਗਾ ਮਾਈਕ, ਸਾਰਿਆਂ ਨੂੰ ਨਹੀਂ ਮਿਲੇਗਾ। ਇੱਕ ਦੂਜਾ ਬੰਦਾ ਦੱਸ ਦਿਓ, ਦੋ ਬੰਦੇ।
ਦੋ ਦੋ ਬੰਦੇ ਦੱਸੇ ਨੇ ਸਰ।
ਹਾਂਜੀ।
ਦੋ ਬੰਦੇ, ਪੰਜ ਬੰਦਿਆਂ ਦੇ ਨਾਮ ਲਿਖਾਏ ਸੀਗੇ ਜੀ।
ਦੂਜਾ ਕੌਣ ਹੈ, ਬਤਾਓ।
ਇਹੀ ਨੇ ਸਰ।
ਪੁੱਛ- ਪੁੱਛੋ, ਸਵਾਲ ਪੁੱਛੋ, ਕਿਸਾਨੀ ਬਾਰੇ ਪੁੱਛੋ।
ਪਹਿਲਾਂ ਜਵਾਬ ਦਿਓ।
ਇੱਕ ਮਿੰਟ, ਦੋ ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ।
ਬਾਪੂ ਜੀ, ਆਹ ਦੇਖੋ ਜੀ। ਹਾਂ ਜੀ ਬਾਪੂ ਜੀ, ਹੁਣ ਦੱਸੋ।
ਦੋ ਮਿੰਟ, ਦੋ ਮਿੰਟ, ਚਲੋ ਕੋਈ ਗੱਲ ਨਹੀਂ। ਆ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨੂੰ ਮੀਟਿੰਗ ਦਿੱਤੀ ਸੀਗੀ ਮਾਰਚ ਦੇ ਵਿੱਚ, ਤੇ ਉੱਥੇ ਮੁੱਖ ਮੰਤਰੀ ਸਾਹਿਬ ਨੂੰ ਕੋਲ ਅਠਾਰਾਂ ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀਗੇ ਕਿਸਾਨ ਜੀ।
ਰਾਮ ਨਾਲ ਆ ਜੀ, ਰਾਮ
ਤੇ ਉਹਨਾਂ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਖੁੱਲਾ ਟਾਈਮ? ਉਹਨਾਂ ਨੇ ਕਿਹਾ ਖੁੱਲਾ ਟਾਈਮ ਆ। ਉਹਨਾਂ ਦੇ ਵਿੱਚੋਂ ਅੱਠ ਮੰਗਾਂ ਦੇ ਉੱਪਰ ਪੂਰੀ ਵਿਚਕਾਰ ਵਿਸਥਾਰ ਨਾਲ ਚਰਚਾ ਹੋਈ। ਉਸ ਤੋਂ ਬਾਅਦ ਜਦੋਂ ਨੌਵੀਂ ਮੰਗ ਤੇ ਆਉਣ ਲੱਗੇ, ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਅੱਖਾਂ ਦਾ ਅਪਾਇੰਟਮੈਂਟ ਲਿਆ ਹੋਇਆ, ਮੈਂ ਜਾਣਾ। ਚਲੋ ਜਥੇਬੰਦੀਆਂ ਨੇ ਇਹ ਵੀ ਕਹਿਤਾ ਵੀ ਚਲੋ ਕੋਈ ਗੱਲ ਨਹੀਂ, ਤੁਸੀਂ ਜਾ ਨਾ ਜਾ ਸਕਦੇ ਹੋ, ਜੇ ਕੋਈ ਪਿੱਛੇ ਆਪਣੇ ਖੇਤੀਬਾੜੀ ਮੰਤਰੀ ਸੀਗੇ ਵੀ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਫਿਰ ਉਹਨਾਂ ਨੇ ਇਹੀ ਪੁੱਛਿਆ ਵੀ ਧਰਨੇ ਦਾ ਕੀ ਕਰਨਾ ਜਿਹੜਾ ਪੰਜ ਮਾਰਚ ਤੋਂ ਲੱਗਣਾ ਸੀਗਾ। ਉਹ ਉੱਠ ਕੇ ਗਏ ਨੇ, ਕਹਿੰਦੇ ਜੋ ਕਰਨਾ ਕਰ ਲਓ। ਫਿਰ ਮੀਡੀਆ ਦੇ ਵਿੱਚ ਆ ਕੇ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿਆ ਵੀ ਜਥੇਬੰਦੀ ਦੇ ਜਿਹੜੀਆਂ ਮੰਗਾਂ ਸੀਗੀਆਂ ਉਹ ਸੈਂਟਰ ਨਾਲ ਸੀਗੀਆਂ। ਸਰ, ਅਠਾਰਾਂ ਮੰਗਾਂ ਦਾ ਮੰਗ ਪੱਤਰ ਸੀਗਾ, ਅਠਾਰਾਂ ਦੀਆਂ ਅਠਾਰਾਂ ਅਸੀਂ ਗਿਣਾ ਸਕਦੇ ਹਾਂ। ਉਹਨਾਂ ਦੇ ਵਿੱਚੋਂ ਪਹਿਲੀ ਗੱਲ ਸੀਗੀ ਜਿਹੜੇ ਆਪਣਾ ਨਹਿਰੀ ਪਾਣੀ ਦੀ, ਜਿਹੜੇ ਆਵਾਰਾ ਪਸ਼ੂ ਫਿਰਦੇ ਨੇ, ਜਿਹੜੀਆਂ ਜ਼ਮੀਨਾਂ ਦੇ ਉੱਪਰ ਹੁਣ ਜਬਰੀ ਸਰਕਾਰ ਕਬਜ਼ੇ ਕਰ ਰਹੀ ਆ, ਸਾਡੀ ਝੋਨੇ ਦੀ ਫਸਲ ਸਰਕਾਰ ਨੇ ਆਪ ਛੱਬੀ ਝੋਨਾ ਲਗਵਾ ਕੇ ਜਿਹੜਾ ਰੂਲਿਆਂ ਤੇ ਕਾਟਾਂ ਲੱਗੀਆਂ, ਉਹਨਾਂ ਦਾ ਨਹੀਂ ਅੱਜ ਤੱਕ ਜਵਾਬ ਦਿਆ। ਉਸ ਤੋਂ ਬਾਅਦ ਹੁਣ ਬੀਬੀਐਮਬੀ ਬੋਰਡ ਬਾਰੇ ਭਗਵੰਤ ਮਾਨ ਸਾਹਿਬ ਨੇ ਉੱਥੇ ਜਾ ਕੇ ਬੋਲਿਆ ਵੀ ਹੁਣ ਜਥੇਬੰਦੀਆਂ ਕਿੱਥੇ ਨੇ। ਸਰ, ਜਦੋਂ ਬੀਬੀਐਮਬੀ ਬੋਰਡ ਟੁੱਟਿਆ, ਉਸ ਤੋਂ ਬਾਅਦ ਜਥੇਬੰਦੀਆਂ ਚੰਡੀਗੜ੍ਹ ਵੀ ਗਈਆਂ ਤੇ ਇਸੇ ਸਰਕਾਰ ਨੇ ਉਹਨਾਂ ਤੇ ਲਾਠੀ ਚਾਰਜ ਕਰਿਆ ਜੋ ਟੁੱਟਣ ਦੇ ਵਿਰੋਧ ਦੇ ਵਿੱਚ। ਪਟਿਆਲਾ ਡੀਸੀ ਦਫ਼ਤਰ ਅੱਗੇ ਧਰਨੇ ਲੱਗੇ, ਉਹਨਾਂ ਦੇ ਮੀਡੀਆ ਦੀਆਂ ਰਿਪੋਰਟਸ ਵੀ ਹੈਗੇ ਨੇ, ਉਹ ਵੀ ਹੈਗੀਆਂ ਨੇ। ਉਸ ਤੋਂ ਬਾਅਦ ਹੁਣ ਅੱਜ ਵੀ ਸਰਕਾਰ ਆ ਜਿਹੜੀ, ਉਹ ਬੀਬੀਐਮਬੀ ਬੋਰਡ ਦੇ ਖਿਲਾਫ ਉੱਥੇ ਧਰਨਾ ਲਗਾ ਸਕਦੀ ਹੈ, ਪਰ ਜਦੋਂ ਕਿਸਾਨ ਧਰਨੇ ਲਾਉਣ ਜਾਂਦੇ ਨੇ ਤਾਂ ਉਦੋਂ ਸਰਕਾਰ ਉਹਨਾਂ ਤੇ ਤਸ਼ੱਦਦ ਕਰਦੀ ਆ, ਲਾਠੀ ਚਾਰਜ ਕਰਦੀ ਆ, ਉਹਨਾਂ ਨੂੰ ਉਠਾ ਦਿੰਦੀ ਆ। ਕਿਉਂ ਸਰਕਾਰ ਧਰਨੇ ਲਾ ਸਕ- ਸਕਦੀ ਆ, ਕਿਸਾਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜੀ? ਤੇ ਜਿਹੜਾ ਤੁਹਾਨੂੰ ਇੱਕ ਸਵਾਲ, ਉਹਦਾ ਮੈਂ ਜਵਾਬ ਦੇ ਦਾਂ ਜੀ। ਲਾਲ ਕਿਲੇ ਤੇ ਜਿਹੜੇ ਗਏ ਸੀਗੇ, ਉਹ ਉਗਰਾਹਾਂ ਜਥੇਬੰਦੀ ਨਹੀਂ ਗਈ ਸੀਗੀ।
ਸੁਣਦਾ ਨਹੀਂ ਤੂੰ ਗੱਲ ਨੂੰ?
ਹਾਂਜੀ।
ਮੈਂ ਤੈਨੂੰ ਹੋਰ ਕੀ ਕਹਿ ਰਿਹਾ ਵੀ ਉੱਥੇ ਖੜੇ ਸੀ, ਰੋਕ ਰਿਹਾ ਸੀ, ਨਹੀਂ ਰੁਕਿਆ ਉਹਦੇ ਕਹੇ ਤੇ?
ਸਰ, ਅਸੀਂ ਆਪ ਅੱਗੇ ਸੀਗੇ ਜੀ, ਅਸੀਂ ਆਪ ਲੋਕਾਂ ਨੂੰ ਰੋਕ ਕੇ ਲੈ- ਬਾਹਰ ਲੈ ਕੇ ਗਏ ਆ ਉੱਥੇ ਸਾਡੇ ਜਥੇਬੰਦੀ।
ਕਾਕਾ, ਤੂੰ ਕਿੱਥੇ ਅੱਗੇ ਸੀ? ਮੈਂ ਛੱਬੀ ਐਂਬੂਲੈਂਸ ਨਾਲ ਖੜਾ ਹੋਇਆ ਸੀ ਦੂਜੇ ਪਾਸੇ, ਮੈਂ ਆਪਣੀ ਅੱਖਾਂ ਨਾਲ।
ਸਰ ਜੀ, ਸਾਡੇ ਕੋਲ ਵੀਡੀਓ ਨੇ, ਅੱਜ ਕੱਢ ਕੇ ਦਿਖਾ ਦੇਣਾ, ਦਿੱਲੀ ਸ਼ਹਿਰ ਦੇ ਵਿੱਚ ਵੜ ਕੇ ਜਦੋਂ ਰੋਕ ਰਹੇ ਸੀਗੇ।
ਕਿੰਨੀਆਂ ਵੀਡੀਓ ਤੇਰੇ ਕੋਲ ਹੈ, ਉਸ ਤੋਂ ਦਸ ਗੁਣਾ ਵੀਡੀਓ ਮੇਰੇ ਕੋਲ ਹੈ।
ਚਲੋ, ਆ ਜਿਹੜਾ ਮੁੱਖ ਮੰਤਰੀ ਵਾਲਾ ਅਠਾਰਾਂ ਮੰਗਾਂ ਦਾ।
ਇੱਕ ਮਿੰਟ ਛੱਡ, ਤੂੰ ਆਪਦੀ ਗੱਲ ਕਰ, ਕਿੰਨੀ ਦੇਰ ਰਿਹਾ ਸੀ ਤੂੰ ਬਾਰਡਰ ਤੇ?
ਸਰ, ਬਾਰਡਰ ਤੇ ਸਾਡੇ ਪਿੰਡਾਂ ਦੇ ਵਿੱਚੋਂ ਬਾਰੀਆਂ ਲੱਗਦੀਆਂ।
ਕਿੰਨੀ ਦੇਰ ਰਿਹਾ ਸੀ? ਆਪਣੀ ਗੱਲ ਕਰ।
ਇਹ ਇਹ ਇਹ- ਇਹ ਇਹ ਸਿਹਤ ਮੰਤਰੀ ਦਾ ਇਹ ਸਿਹਤ ਮੰਤਰੀ ਦਾ ਵਤੀਰਾ ਹੈ ਜੀ, ਇਹ ਸਿਹਤ ਮੰਤਰੀ ਦਾ ਵਤੀਰਾ। ਸਾਨੂੰ ਗੱਲ ਕਰਨ ਦਾ ਅਧਿਕਾਰ ਨਹੀਂ ਹੈਗਾ।
ਆਹ ਦੇਖੋ ਜੀ, ਮੰਤਰੀ ਸਾਹਿਬ ਗੱਲ ਕਿਵੇਂ ਕਰ ਰਹੇ ਨੇ।
ਇੱਕ ਮਿੰਟ। ਅਠਾਰਾਂ ਦਿਨ ਮੈਂ ਰਹਿ ਕੇ ਆਇਆ, ਮੇਰੀ ਗੱਲ ਸੁਣੋ, ਅਠਾਰਾਂ ਦਿਨ ਮੈਂ ਰਹਿ ਕੇ ਆਇਆ ਜੀ ਉੱਥੇ।
ਦੇ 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 ਮਾਈਕ, ਚਲੋ।
ਜਿਹੜਾ ਜਿਹੜਾ ਅਠਾਰਾਂ ਦਿਨ ਰਹਿ ਕੇ ਆਇਆ, ਜਿਹੜਾ ਤੇਰਾਂ ਮਹੀਨੇ ਰਹਿ ਕੇ ਆਇਆ, ਉਹ ਸਾਡਾ ਬਹੁਤ ਬਹਾਦਰੀ ਆ ਤੁਹਾਡੀ।
ਆਹ ਦੇਖੋ, ਮੁਰਦਾਬਾਦ! ਮੁਰਦਾਬਾਦ, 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 ਮੁਰਦਾਬਾਦ!
ਆਹੀ ਕੁਛ ਕਰਨਾ ਆਉਂਦਾ ਤੁਹਾਨੂੰ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ। ਸਾਰੀ ਦੁਨੀਆ ਦੇਖ ਰਹੀ ਹੈ, ਤੁਸੀਂ ਪੰਜਾਬ ਨੂੰ ਮੁਰਦਾਬਾਦ ਕਰੋਗੇ।
ਮੁਰਦਾਬਾਦ, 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 ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!